ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਦੋਏ STANDARD ਮਸ਼ੀਨਾਂ ਆਪਾਂ ਨੇ ਬਾਹਰ ਕੱਢੀਆਂ ਨੇ ਸ਼ੈੱਡ ਚੋਂ। ਤੇ ਦਸ਼ਮੇਸ਼ ਉਹਦਾ ਤਾਂ ਕੰਮ ਤਕਰੀਬਨ ਸਾਰਾ ਨਿਬੜਿਆ ਬਈ ਆ। ਕੱਲ੍ਹ ਦਸ਼ਮੇਸ਼ ਕੰਪਨੀ ਚੋਂ ਆਪਾਂ ਨੇ ਵੀਰ ਬੁਲਾਏ ਵੀ ਤੇ ਇੱਕ ਦੋ ਦੀਆਂ ਸੈਟਿੰਗਾਂ ਜਿਹੀਆਂ ਕਰਾਉਣੀਆਂ ਤੀਆਂ ਤੇ ਉਹ ਕੱਲ੍ਹ ਕਰ ਗਏ। ਇੱਕ ਤਾਂ ਸੈਂਟਰ ਪਿੰਨ ਚੇਂਜ ਕਰਵਾਈ ਮਸ਼ੀਨ ਦੀ ਤੇ ਬਾਕੀ ਦਿੱਕਤ ਸਾਨੂੰ ਕੋਈ ਨਹੀਂ ਆਈ। ਉਹਨੇ ਬਿਲਕੁਲ ਵੀ ਮਤਲਬ ਹੋਰ ਕੋਈ ਖਰਚਾ ਨਹੀਂ ਉਹਦਾ ਮਸ਼ੀਨ ਦਾ ਫਿਲਹਾਲ ਨਿਕਲਿਆ। ਉਹ ਸਾਨੂੰ ਇਹ ਥੋੜ੍ਹੀ ਜਿਹੀ ਕੁ ਲੱਗਦੀ ਸੀ, ਬਾਕੀ ਉਹ ਆਏ ਵੀਰ ਉਹਨਾਂ ਨੇ ਜਾਣੀ ਆਪਣੀ ਧੜਕੋ ਨਹੀਂ ਰੱਖੀ, ਉਹਨਾਂ ਨੇ ਚੇਂਜ ਕਰਤੀ ਆਪਣੀ, ਠੀਕ ਹੈ ਜੀ। ਤੇ ਅੱਜ ਦੋਏ STANDARD ਬਾਹਰ ਕੱਢੀਆਂ ਨੇ, ਇੱਕ ਦੀ ਧੋ ਧਵਾਈ ਲਈ ਵੀ ਹੈ ਤੇ ਦੂਜੀ ਉਹ ਪਿੱਛੇ 16 ਮਾਡਲ ਆਪਣੀ ਪਿੱਛੇ ਖੜ੍ਹੀ ਹੈ। ਤੇ ਸ਼ੈੱਡ ਤਕਰੀਬਨ ਅੱਜ ਹੋ ਗਿਆ ਖਾਲੀ ਜਿਹਾ ਅੰਦਰੋਂ, ਉਹ ਪਿੱਛੇ ਤੱਕ ਲੱਗੀ ਹੋਈ ਤੇ ਸਾਰੀਆਂ ਅੱਜ ਇੱਧਰੋਂ ਖਾਲੀ ਜਿਹਾ ਹੋ ਗਿਆ। ਤੇ ਬਾਕੀ ਇੱਧਰ ਤੁਹਾਨੂੰ ਮਿਲਾਉਂਦੇ ਹਾਂ ਅੱਜ ਸੋਨੀ ਬਾਈ ਨਾਲ। ਤੇ ਅੱਜ ਲਾ ਰਿਹਾ ਤਾਂ ਮੈਂ ਨੰਬਰ ਪਲੇਟਾਂ। ਸੋ ਪਹਿਲਾਂ ਤਾਂ ਤੁਹਾਨੂੰ ਨੰਬਰ ਪਲੇਟਾਂ ਵੀ ਦਿਖਾਉਂਦੇ ਹਾਂ, ਹੁਣ ਜਿਹੜੀਆਂ ਨਵੇਂ ਮਾਡਲ 'ਚ ਨੰਬਰ ਪਲੇਟਾਂ ਆ ਰਹੀਆਂ ਨੇ ਕੰਬਾਈਨਾਂ ਦੀਆਂ, ਤਾਂ ਉਹ ਕਿਸ ਤਰ੍ਹਾਂ ਦੀਆਂ ਆ ਰਹੀਆਂ। ਆ ਲਈ ਵੀ ਇੱਧਰ ਸੋਨੀ ਬਾਈ ਨੇ 18 ਮਾਡਲ, ਜਿਹੜੀ ਸੋਨੀ ਬਾਈ ਹੁਣ ਤੱਕ ਚਲਾਉਂਦਾ ਰਿਹਾ। ਸੋ ਸਾਰੇ ਨਾਲ ਗੱਲਾਂ ਬਾਤਾਂ ਕਰਾਉਂਦੇ ਹਾਂ, ਪਹਿਲਾਂ ਨੰਬਰ ਪਲੇਟਾਂ ਦਿਖਾ ਦਈਏ ਤੁਹਾਨੂੰ ਆਪਾਂ। ਬਸ ਦੋ ਨੰਬਰਾਂ ਦਾ ਫਰਕ ਰਹਿ ਗਿਆ, ਦੋ ਨੰਬਰਾਂ ਦਾ ਫਰਕ ਰਹਿ ਗਿਆ ਤਾਂ ਉਹ 2654, 4652। ਨਾ ਦੂਜੀਆਂ ਦੀਆਂ ਜਦ ਨੰਬਰ ਪਲੇਟਾਂ ਜੀ ਤੇ ਕਿਆ ਸੋਹਣੀਆਂ ਆਈਆਂ ਦੀਆਂ ਚੌਰਸ, ਤੇ ਆਹ ਹੁਣ ਦੇਤੀਆਂ, ਆਹ ਦੇਤੀ ਜਿਹੀ ਜੀ ਕਾਰ ਦੇ ਅੱਗੇ ਲੱਗਦੀ ਹੈ, ਇੱਕ ਦੇਤੀ ਉਹ ਨੰਬਰ ਪਲੇਟ ਜਿਹੜੀ ਮੋਟਰਸਾਈਕਲ ਦੇ ਪਿੱਛੇ ਲੱਗਦੀ ਹੈ, ਜਿਹੜੀ ਆਪਣੀ 25 ਮਾਡਲ ਮਸ਼ੀਨ ਹੈ। ਆ ਜਾ ਗੋਗੀ, ਪਹਿਲਾਂ ਤਾਂ ਉਹ ਦਿਖਾ ਕੇ ਲੈ ਕੇ ਨੰਬਰ ਪਲੇਟ ਲੱਗੀ ਜੀ। ਤੇ ਅੱਜ ਕੱਢੀਆਂ ਦੂਜੀਆਂ ਮਸ਼ੀਨਾਂ ਵੀ, ਇੱਕ ਇੱਕ ਕਰਕੇ ਰਿਪੇਅਰ ਕਰਨੀ ਆ। ਉਰੇ ਸਿਸਟਮ ਇੱਕ ਨਾਲ ਬਹੁਤ ਸੋਹਣਾ ਲੋਟ ਆਉਂਦਾ, ਜੇ ਕਿਤੇ ਦੋ ਮਸ਼ੀਨਾਂ ਕੱਢ ਲੈਂਦੇ ਆ ਫਿਰ ਐਂ ਹੋ ਜਾਂਦਾ ਚੱਕਰ। ਹੁਣ ਜਿਵੇਂ ਭਾਗੇ ਐਚ ਨੂੰ ਡਿਊਟੀ ਦਿੱਤੀ ਵੀ ਹੁੰਦੀ ਤਾਂ ਗੁਟਕੇ ਦੇ ਸਟਾਹ ਵਾਕਰਾਂ ਦਾ ਕਰਨਾ ਤੂੰ ਆਪਣਾ, ਉਹ ਪਤੰਦਰ ਟਾਈਮ ਨਾਲੇ ਵਿਹਲਾ ਹੋ ਜਾਂਦਾ। ਇੱਕ ਇੱਕ ਜਿਹੜੀ ਉਹਨੇ ਚਲਾਉਣੀ ਹੁੰਦੀ ਉਹਦੇ ਕਨੀ ਧਿਆਨ ਥੋੜ੍ਹਾ ਜਿਹਾ ਵੱਧ ਦੇ ਦਿੰਦਾ ਉਹ, ਦੂਏ ਪਾਸੇ ਫਿਰ ਘੱਟ ਆਉਂਦਾ।
ਹੂੰ ਹੂੰ
ਹੁਣ ਇੱਕ ਇੱਕ ਮਸ਼ੀਨ ਰਿਪੇਅਰ ਕਰਿਆ ਕਰਨੀ ਆ ਤੇ ਉਹਦਾ ਐਂ ਆ ਕੰਮ ਵੀ ਮੂਹਰੇ ਕਟਰ ਖੜਾ ਲਿਆ ਕਰਨਾ, ਉਹ 'ਚ ਫੀਡਰ ਤਾਰ ਕੇ ਉੱਥੇ ਆਪਣਾ ਸਾਰਾ ਕੰਮ ਕਰਕੇ 2 ਦਿਨ 'ਚ ਸਾਰੇ ਜਣੇ ਜਦ 4-5 ਬੰਦੇ ਚਿੰਬੜਦੇ ਆ, ਕੰਮ ਬਹੁਤ ਖਿੱਚਿਆ ਜਾਂਦਾ।
2 ਦਿਨ ਚ ਮਸ਼ੀਨ ਰਿਪੇਅਰ ਹੋ ਜਾਂਦੀ ਹੈ।
ਹੁਣ ਉਹ ਨੰਬਰ ਪਲੇਟ ਉੱਥੇ ਲਾਈ ਆ, ਉਹ ਛੋਟੀ ਮੋਟਰਸਾਈਕਲ ਵਾਲੀ ਹਨਾ, ਤੇ ਜੇ ਆਹ ਲਾਉਂਦੇ ਫਿਰ ਇਹ ਬੁਰੀ ਬਹੁਤ ਲੱਗਣੀ ਤੀ, ਤੇ ਤਾਂ ਕਰਕੇ ਆਪਾਂ ਨੇ ਉਹ ਛੋਟੀ ਨੰਬਰ ਪਲੇਟ ਉੱਥੇ ਲਾਤੀ ਤੇ ਇਹਦਾ ਕੰਮ ਡਨ ਹੈ।
ਹੂੰ।
ਤੇ ਰਹੀ ਗੱਲ ਬਈ ਆਪਣੀ ਦਸ਼ਮੇਸ਼ ਕੰਬਾਈਨ ਨੇ ਐਤਕੀ ਰਿਪੇਅਰ 'ਚ ਕਿੰਨਾ ਖਰਚਾ ਕੱਢਿਆ, ਸੋ ਕੁੱਲ ਮਿਲਾ ਕੇ ਦਸ਼ਮੇਸ਼ ਕੰਬਾਈਨ ਨੇ ਕੁੱਲ ਮਿਲਾ ਕੇ ਇੱਕ ਵੀ ਰੁਪਏ ਦਾ ਕੰਮ ਨਹੀਂ ਕੱਢਿਆ ਜੀ, ਜੋ ਹੈ ਤਾਂ ਕਿਉਂਕਿ ਗਰੰਟੀ ਵਾਰੰਟੀ 'ਚ ਤਾਂ। ਸੋ ਸਾਨੂੰ ਸੈਂਟਰ ਪਿੰਨ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਸੈਂਟਰ ਪਿੰਨ ਮਾੜੀ ਜਿਹੀ ਹਲਕੀ ਜਿਹੀ ਸਾਨੂੰ ਢਿੱਲ ਲੱਗਦੀ ਤੀ, ਆਪਾਂ ਨੇ ਬਾਈ ਨੂੰ
ਉਹ ਪਾ ਗਏ, ਉਹ ਨਵੀਂ ਉਹ ਪਾ ਗਈ।
ਤਾਂ ਉਹ ਬਾਈ ਅਮਰਜੀਤ ਨੂੰ ਫੋਨ ਕਰਿਆ। ਬਾਈ ਅਮਰਜੀਤ ਨੇ ਜਦੀ ਰਣਜੀਤ ਸਿੰਘ ਉੱਥੇ ਜਿਹੜੇ ਆਪਣਾ ਸੇਲ, ਬਾਈ ਅਮਰਜੀਤ ਜੀ ਦੂਜੇ ਮਲੇਰਕੋਟਲੇ ਵਾਲੇ ਦਸ਼ਮੇਸ਼ ਕੰਬਾਈਨ ਦੇ ਹੈ, ਤੇ ਬਾਈ ਨੇ ਹਾਂ ਤੇ ਉਹਨੇ ਵੀਰ ਨੇ ਜਦੀ ਆਪਣਾ ਜਿਹੜੇ ਆਪਣਾ ਸੇਲ ਟੀਮ ਕੰਮ ਕਰਦੀ ਹੈ ਹਨਾ, ਫੀਲਡ ਦੇ ਵਿੱਚ ਕੰਮ ਕਰਦੀ ਹੈ ਦੂਜੀ, ਤੇ ਉਹਨਾਂ ਨਾਲ ਸੰਪਰਕ ਕਰਾਇਆ।
ਬਾਈ ਅਮਰਜੀਤ ਜਿਹੜਾ ਗਾਉਂਦਾ ਹੈ। ਅੱਛਾ ਅੱਛਾ, ਮੈਂ ਕਿਹਾ ਕਿਤੇ ਜਿਹੜਾ ਗਾਉਂਦਾ। ਉਹ ਦੇਖ ਲੈ ਐਨ ਬਾਈ ਅਮਰਜੀਤ ਵਾਲੀ ਗੱਲ ਬਣ ਗਈ ਹੈ ਨਾ ਪੂਰੀ।
ਉਹ ਸ਼ਾਮ ਨੂੰ ਇਹ ਬੰਦੇ ਆਏ ਉਰੇ, ਸੈਂਟਰ ਪਿੰਨ ਪਾ ਗਏ ਤੇ ਐਨ ਢਿੱਲ ਢੁੱਲ ਚੱਕ ਗਏ ਤੇ ਕੋਈ ਬੈਰਿੰਗ ਨਹੀਂ ਪਿਆ, ਕੋਈ ਕੁਛ ਨਹੀਂ ਹੋਇਆ, 1 ਰੁਪਏ ਦਾ ਵੀ ਕੋਈ ਖਰਚਾ ਨਹੀਂ ਆਇਆ। ਤੇ ਖਰਚਾ ਕੱਢੂਗੀ ਜਣੀ 2 ਸਾਲਾਂ ਦੇ ਬਾਅਦ ਥੋੜਾ ਥੋੜਾ, ਫਿਰ ਜਿਉਂ ਜਿਉਂ ਹਨਾ ਆਪਾਂ ਨੇ ਥ੍ਰੈਸ਼ਰਾਂ ਦੀ 12 ਲਵਾਈ ਕਰਨੀ ਹੈ ਜਾਂ ਕੁਛ, ਉਹ ਤਾਂ ਚਲੋ ਰੈਗੂਲਰ ਰਨਿੰਗ ਪਾਰਟ ਨੇ, ਉਹਨਾਂ ਦੇ ਤਾਂ ਲੱਗਣਾ ਹੀ ਲੱਗਣਾ ਖਰਚਾ। ਵੀ ਹੋਰ ਜਣੀ ਕਹਿਣ ਦਾ ਭਾਵ ਸਾਰੇ ਬੈਰਿੰਗਾਂ ਚ ਨੂੰ ਸਹੀ ਗਰੀਸ ਆ ਗਿਆ।
ਉਧਰ
ਸੋਨੀ ਬਾਈ ਨਾਲ ਕਰਾਉਂਦੇ ਆ ਤੁਹਾਡੀ ਵਾਰਤਾਲਾਪ। ਸੋਨੀ ਬਾਈ ਆਪਣਾ ਸਾਰਾ ਕੰਮ ਕਾਰ ਨਿਬੇੜ ਕੇ ਤੇ ਪਹੁੰਚ ਚੁੱਕਿਆ ਆਪਣੇ ਕੋਲੇ।
ਰੰਗ ਇਹਦਾ ਵਧੀਆ ਮਸ਼ੀਨ ਦਾ।
ਰੰਗ ਘੈਂਟ।
ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ ਵੀਰ ਜੀ, ਨਹੀਂ ਨਾ ਜਦ ਕੰਬਾਈਨ ਖੋਲਦੇ ਹੁੰਦੇ ਕੁਛ ਨਾ ਕੁਛ ਸਪੇਅਰ ਨਿਕਲ ਜਾਂਦਾ, ਇਹਦਾ ਕੁਛ ਵੀ ਨਹੀਂ ਨਿਕਲਿਆ।
ਨਾ ਹਾਂ, ਬੇਕਾਰ ਜੀ ਗੱਲ ਕਰਦਾ ਕਈ ਤਾਂ।
ਇਹਦੇ ਤੇ ਸਾਡਾ ਕੁਛ।
ਸੋਨੀ ਮਾਨ, ਲਓ ਜੀ, ਤੁਹਾਡੇ ਰੂਬਰੂ ਕਰਾਉਣ ਲੱਗੇ ਹਾਂ ਅਸੀਂ ਸੋਨੀਆ ਗਾਂਧੀ ਜੀ। ਉਹ ਨਹੀਂ ਨਹੀਂ, ਸੋਨੀ,
ਹਾਂ, ਠੀਕ ਆ ਵੀਰ ਜੀ, ਐ ਵਧੀਆ ਐ ਫਾਈਨ।
ਕੀ ਹਾਲ ਹੈ? ਕਹਿੰਦਾ ਮੈਂ ਧੋਣੀ ਆਪਣੀ ਮਸ਼ੀਨ, ਕਹਿੰਦਾ ਕੋਈ ਨੇੜੇ ਨਾ ਆਇਓ।
ਨਹੀਂ, ਆਪਣੀ ਸਾਰੀ ਆਪਣੀ ਹੈ ਜਦ ਆਪਾਂ
ਐਂ ਜਦ ਫਿਰ ਤੇਰੀ ਮੇਰੀ ਕਰਨ ਲੱਗ ਜਾਂਦੇ ਨਾ, ਫਿਰ ਸਾਨੂੰ ਫਿਰ ਤਾਂ ਐਂ ਹੋ ਜਾਂਦਾ ਵੀ ਚੱਲ ਕੋਈ ਨਹੀਂ, ਹੁਣ ਅਸੀਂ ਆਏ ਨਹੀਂ ਰਹੇ ਕੋਲ, ਕੋਈ ਗੱਲ ਨਹੀਂ, ਹੁਣ ਭਾਈ ਤੂੰ ਧੋ ਲੈ ਫਿਰ ਜੇ ਤਾਂ ਧੋਣੀ।
ਇੱਕ ਮਾਲਕ ਕੋਲ ਕੰਮ ਕਰਦੇ, ਇੱਕ ਮਸ਼ੀਨਾਂ ਸਾਰੀਆਂ ਹਨਾ, ਸਾਰੀਆਂ ਆਪਣੀਆਂ, ਆਪਾਂ ਨੂੰ ਕੋਈ ਚੱਕਰ
ਹੁਣ ਆ ਇਹਨੇ ਧੋਤੀ ਵੀਰ ਜੀ, ਦਸ਼ਮੇਸ਼ ਆਪਾਂ ਨੇ ਧੋਤੀ, ਫਿਰ ਆਉਣੋਂ ਰਹਿ ਗਏ ਇਹ ਦੋਏ ਭਾਈ ਉਹਦੇ ਪਰ ਲੱਗਣਗੇ।
ਹਾਂ, ਹੁਣ ਰਹਿ ਗਏ ਬਾਈ ਜੀ, ਆ ਰਹਿ ਗਏ ਇਹ ਸੰਤ ਰਹਿ ਗਏ ਰਜਿੰਦਰਗੜ੍ਹ ਵਾਲੇ।
ਉਹ ਧੋ ਦਾਂਗੇ, ਕੋਈ ਗੱਲ ਨਹੀਂ।
ਉਹ ਇਹ ਤਾਂ ਘੈਂਟ, ਇਹ ਤਾਂ ਘੈਂਟ ਬੰਦਾ,
ਮੇਰੀ ਤੇਰੀ ਕੋਈ ਨਹੀਂ।
ਇਹ ਤਾਂ ਖਾਸੀਆਂ ਜੇ ਇਹਨੇ ਕੱਢ ਲਈ ਜੀਰੀ ਵਾਲੀ ਮਸ਼ੀਨ, ਉਹ ਲਈ ਫਿਰਦਾ ਇਹ ਸਾਰਾ ਕੁਝ ਇਹਨਾਂ ਦੇ ਨਾਂ ਆ। ਤੇ ਇਹ ਮਸ਼ੀਨ ਚੋਂ ਬੱਲਾ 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 ਕਣਕ ਕਿੰਨੀ ਲਈ ਫਿਰਦੇ, ਤੇ ਕਣਕ ਦੇ ਨਾਲ ਨਾਲ ਫੈਮਲੀਆਂ ਵੀ ਕਿੰਨੀਆਂ ਤਬਾਹ ਕਰਤੀਆਂ।
ਕਿੰਨੀਆਂ ਫੈਮਿਲੀ
ਇਹ ਹੈ ਜੀ ਕੰਬਾਈਨ ਆਪਣੀ 2018 ਮਾਡਲ ਤੇ ਸੋਨੀ ਹੈਗਾ ਜੀ 1975 ਮਾਡਲ,
18। 82 ਮਾਡਲ, 82, 82।
1982 ਮਾਡਲ। ਉਹ ਖੜਾ ਜੀ 1960 ਮਾਡਲ,
ਤੂੰ ਦੇਖ ਲੈ ਵੀ ਰੰਗ ਨਾਲ ਦਾ ਹੀ ਆ ਵੀਰ ਜੀ।
ਉਹ ਖੜਾ ਜੀ 1960 ਮਾਡਲ।
ਉਹ ਵੀਰ ਜੀ, ਵੀਰ ਜੀ
ਕਿੰਨਾ ਦੱਸ ਦੇ?
1982।
ਹਾਂ,
ਦੋ ਇੱਕੋ ਮਾਡਲ ਆ ਤਾਂ।
82 ਮਾਡਲ ਦੇ ਰੰਗ ਨਾਲ ਦੇ ਆ
ਆ ਖੜਾ ਜੀ ਇੱਧਰ, ਆ ਖੜਾ ਜੀ 2011 ਮਾਡਲ।
ਨਾ, 2001।
ਅੱਛਾ, ਆਪਣੇ ਆਪੇ ਦਾਤਾ ਦੇ ਕਿਆ ਸੋਹਣੀ ਨੰਬਰ ਪਲੇਟਾਂ ਪਿਆ।
ਇਹ ਦੇਖ ਲੈ, 1982 ਮਾਡਲ ਦਾ ਰੰਗ ਨਾਲ ਦਾ ਹੀ ਆ, ਜਮਾ ਨਹੀਂ ਲਿਆ।
ਇਹ 2016 ਮਾਡਲ ਕੰਬਾਈਨ ਹੈ ਜੀ ਆਪਣੀ। ਸੋ ਆਪਾਂ ਨੇ ਜਦੋਂ ਖੜਾਈਆਂ ਸੀ ਮਸ਼ੀਨਾਂ ਉਦੋਂ ਧੋਤੀਆਂ ਨਹੀਂ, ਤੇ ਅੱਜ ਹੁਣ ਧੋ ਧੋ ਕੇ ਅੰਦਰ ਲਾ ਦੇਣੀ। ਹੁਣ ਉਹਦਾ ਨੰਬਰ ਲੱਗਣਾ ਪਹਿਲਾਂ, ਇਹਨੂੰ ਬਾਹਰ ਖੜੀ ਰੱਖਣਾ 2-4 ਦਿਨ। ਤੇ ਉਹ ਜਿਹੜੀ ਦਸ਼ਮੇਸ਼ ਆ ਉਹ ਆਪਾਂ ਨੇ ਹਲੇ ਸ਼ੈੱਡ 'ਚ ਕਰ ਦੇਣੀ, ਕਿਉਂਕਿ ਹਲੇ ਤਾਂ ਪਰ ਚੱਲਣੀ ਉਹ ਵੀ 2 ਕੁ ਦਿਨ ਤੱਕ ਫੇਰ ਚੱਲਣੀ ਆ, ਤੇ ਥੋੜਾ ਥੋੜਾ ਚੱਲੀ ਜਾਣਾ ਕੰਮ। ਤੇ ਉਸ ਹਿਸਾਬ ਨਾਲ ਆਪਾਂ ਨੇ ਅੱਗੇ ਮਸ਼ੀਨਾਂ ਦੀ ਵਨ ਬਾਏ ਵਨ ਕਰਕੇ ਇਹ ਆਪਣੇ ਕੋਲ ਆ ਗਈ ਸਟਿੱਪਣੀ ਦੇ ਤੌਰ ਤੇ। ਹੁਣ ਮਤਲਬ ਇਹ ਆਪਾਂ ਨੇ ਸਿਰਫ ਆਪਣੀ ਆਪਣੀ ਫਸਲ ਨੂੰ, ਉਹ ਦੂਜੀਆਂ ਬਾਹਰ ਚਲਾ ਰੱਖਣੀਆਂ ਦੋ, ਇਹਦੇ ਨਾਲ ਸਿਰਫ ਬਸ ਆਪਣੀ ਆਪਣੀ ਵੱਢਾਂਗੇ, ਜਾਂ ਮਾੜਾ ਮੋਟਾ ਡਿੱਕਾ ਲੱਗਿਆ ਤਾਂ ਆਪਾਂ ਨੇ ਉੱਥੇ ਲਾ ਦੇ ਕਰਨੀ ਹੈ। ਪਹਿਲਾਂ ਵੇਚਣ ਦੀ ਤਿਆਰੀ ਹੋ ਗਈ ਸੀ ਪਹਿਲਾਂ ਇੱਕ ਮਸ਼ੀਨ ਦੀ ਵੀ, ਚਲੋ ਆਪਾਂ ਇੱਕ ਸੇਲ ਕਰ ਦਿੰਦੇ ਹਾਂ। ਸੋ ਹਲੇ ਪ੍ਰੋਗਰਾਮ ਫਿਲਹਾਲ ਤਾਂ ਨਹੀਂ ਹੈਗਾ, ਤੇ ਜ਼ਰੂਰ ਕਦੇ ਜਦ ਕਦੇ ਵੀ ਪ੍ਰੋਗਰਾਮ ਬਣਿਆ ਤਾਂ ਫਿਰ ਆਪਾਂ ਵੀਡੀਓ ਪਾਵਾਂਗੇ। ਰੰਗ ਰੋਗਨ ਦੇ ਲਓ ਮਸ਼ੀਨ ਦਾ ਉਵੇਂ ਹੀ ਆ, ਕੋਈ ਨਹੀਂ ਕਿਸੇ ਪਾਸੇ ਤੇ ਜਰ ਲੱਗੀ ਵੀ ਜਾਂ ਕਿਸੇ ਪਾਸੇ ਤੇ ਕੋਈ ਕਹਿ ਦੇਵੇ।
ਟਰੈਕਟਰ ਵੀ ਅੱਜ ਸਾਰੇ ਬਾਹਰ ਕੱਢ ਲਏ ਇੱਕ ਇੱਕ ਕਰਕੇ। ਬਸ ਹੁਣ ਹੌਲੀ ਹੌਲੀ ਬਸ ਤਿਆਰੀ ਹੈ ਜੀਰੀ ਦੀ, ਕੰਮ ਕਰੀ ਜਾਣਾ ਆਪਾਂ ਨੇ। ਟਰਾਲੀਆਂ ਦੇ ਟਾਇਰ ਟੱਪੇ ਚੈੱਕ ਕਰਨੇ ਆ, ਸੋ ਸਾਰੇ ਹਵਾ ਹੁਵਾ ਦੇਖ ਕੇ ਹਨਾ ਗਰੀਸ ਗਰੂਸ ਕਰਨੀ ਆ ਜਿਹੜੀ ਮਾੜਾ ਮੋਟਾ, ਉਹ ਗਰੀਸ ਵੀ ਕਰ ਦੇਣੀ ਆ। ਤੇ ਟਰੈਕਟਰ ਤਾਂ ਤਕਰੀਬਨ ਸਾਰੇ ਆਪਾਂ ਨੇ ਗਰੀਸ ਕਰ ਦਿੱਤੇ। ਲਓ ਵੀ ਅੱਜ ਸੋਨੀ ਨੂੰ ਠੰਡ ਚੜ ਜਾਣੀ ਆ। ਸੋਨੀ ਅੱਜ ਉਹ ਗਰਮ ਪਾਣੀ ਨਾਲ ਨਹਾ ਕੇ ਜਾਈ, ਰਜਾਈ ਲੈ ਕੇ ਪਈ ਅੱਜ, ਨਾਲੇ ਵੈਸੇ ਵੀ ਦਵਾਈ ਪਹਿਲਾਂ ਹੀ ਲੈ ਲਈ ਜਾਂ ਤਾਂ ਤੈਨੂੰ ਪਤਾ ਨਾ, ਦਵਾਈ ਮੈਂ ਪਹਿਲਾਂ ਹੀ ਲੈ ਲਈ ਆ, ਪਤਾ ਬਿਮਾਰ ਹੋਣਾ ਤਾਂ ਹੈ, ਨਮੋਨੀਆ ਹੋਣਾ ਉਹ ਵੀ।
ਮੈਂ ਰਜਾਈ ਲੈ ਕੇ ਪਾਉਂਗਾ, ਰਜਾਈ ਲੈ ਕੇ ਪਾਉਂਗਾ ਜੀ। ਸਾਰੂ ਤੋਂ ਵੀ ਕਹਿੰਦਾ ਹਾਂ, ਨਮੂਨੀਆ ਹੋਣਾ ਉਹ ਵੀ। ਪਤਾ ਨੀ ਕਿਹੜਾ ਪਾਸਾ ਆਉਂਦਾ, ਕਹਿੰਦਾ ਉਹ ਕਹਿੰਦੇ ਵੀ ਏਸੀ ਲਵਾ ਲਿਆ ਵੀ ਇੱਕ ਉੱਪਰ ਲਾ ਦਿਆ, ਇੱਕ ਅੰਦਰ ਲਾ ਦਿਆ, ਇੱਕ ਅੰਦਰ ਬਹਿ ਗਏ।
ਹਾਂ
ਉਹ ਕਹਿੰਦੇ ਆਪਾਂ ਚੱਲ ਆਪਾਂ ਕੋਠੇ ਪਏ ਹੁੰਦੇ ਆ। ਕਹਿੰਦਾ ਜਦ ਸਵੇਰੇ ਉੱਠੇ ਮੁੜਕੋ ਮੁੜਕੀ ਹੋਏ ਵੇ, ਕਹਿੰਦਾ ਬੱਲੇ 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 ਬਹੁਤ ਗਰਮੀ ਤੇ ਆਪ ਸਾਰਾ ਪਿੰਡ ਕਹਿੰਦਾ
ਆ ਐਂਗਲ ਪਰ ਵੀ ਮਾਰ ਸੋਨੀ
ਆਪਾਂ ਤਾਂ ਬਚ ਗਏ।
ਕਹਿੰਦਾ ਆਪਣਾ ਬਚ ਕੇ, ਕਹਿੰਦਾ ਏਸੀ ਮੂਹਰੇ ਪਏ ਤੇ।
ਆ ਕੱਢਤਾ ਸਾਰੇ ਇਹਦੇ ਚ ਥੋੜਾ ਥੋੜਾ ਹੈਗਾ ਹਲੇ।
ਕਹਿੰਦਾ ਪਿੰਡ ਦਾ
ਆ ਟਾਇਰ ਚ ਅੰਦਰਲੇ ਪਾਸੇ ਤੇ ਮਾਰ ਸੋਨੀ ਬੈਠ ਕੇ ਉਹਦੇ ਤੇ, ਉਹ ਪਰਲਾ ਟਾਇਰ ਉਧਰ ਤੇ ਇੱਧਰਲਾ ਟਾਇਰ।
ਕਹਿੰਦਾ ਪਿੰਡ ਦਾ ਗਰਮੀ 'ਚ ਮਰ ਗਿਆ ਹੋਣਾ ਬਾਈ, ਆਪਾਂ ਤਾਂ ਏਸੀ ਨੇ ਬਚਾ ਤਿਆ।
ਆਪਾਂ ਤਾਂ ਜੀ
ਤੇ ਬਾਕੀ ਹੁਣ ਜਾਣਾ ਜੀ ਅਸੀਂ ਸਰਹੰਦ ਨੂੰ। ਸੋ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਡੀਜ਼ਲ ਵਾਲਾ ਟੈਂਕ। ਤੇਜੀ ਅੰਕਲ ਨੇ ਬੁਲਾਇਆ ਜੀ, ਬਣਾਇਆ ਸਰਹੰਦ ਤੋਂ ZANDU ਵਾਲਿਆਂ ਤੋਂ। ਉਹ ਭਾਈ ਖਾਨਪੁਰ ਦੇ ਰਹਿਣੇ ਵਾਲੇ ਆ ਤੇ ਉਹਨਾਂ ਨੇ ਆਹ ਟੈਂਕੀ ਬਣਾਈ ਹੈ, ਟੋਟਲੀ ਸਮਾਨ ਉਹਨਾਂ ਕੋਲ ZANDU ਵਾਲਾ। ਸੋ ਚੱਲਦੇ ਆ, ਬਹੁਤੀਆਂ ਗੱਲਾਂ ਨਹੀਂ ਕਰਦੇ, ਹੁਣ ਆਪਾਂ ਸਿੱਧਾ ਤੁਹਾਨੂੰ ਟੈਂਕੀ ਦੇ ਦਰਸ਼ਨ ਮੇਲੇ ਕਰਾਉਂਦੇ ਹਾਂ।
ਹਾਂ, ਉੱਥੇ ਹੀ ਪਹੁੰਚਣਾ ਹੁਣ ਉੱਥੇ ਹੀ ਪਹੁੰਚਣਾ।
ਚੱਲ ਨਵੇੜ ਕੰਮ, ਚੱਲ ਚੱਲੀਏ ਫਿਰ। ਚਲੋ ਅੱਜ ਟੈਂਕੀ ਦਿਖਾਉਣੀ ਆ ਤੁਹਾਨੂੰ ਤੇ ਸਰਹੰਦ ਪਹੁੰਚੇ ਆ ਜੀ। ਅੱਜ ਆਪਾਂ ਤੁਹਾਡੇ ਰੂਬਰੂ ਵੀ ਕਰਾਉਣਾ ਥੋੜਾ ਜਿਹਾ, ਕਿ ਜਿਹੜੀ ਝਿਜਕਦੇ ਵਾਲੇ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਵੀ। ਇਹ ZANDU ਦੇ ਸ਼ੌਕੀਨ ਆ ਬਈ, ਇਹਨਾਂ ਕੋਲ ਹਰ ਤਰ੍ਹਾਂ ਦੇ ਇੰਪਲੀਮੈਂਟ ਸਾਰੇ, ਹਲ ਸੁਹਾਗੇ, ਟਰਾਲੀਆਂ, A to Z, ਲੱਲਾ ਫੱਬਾ, ਸਾਰਾ ZANDU ਵਾਲਾ ਸਮਾਨ ਹੈ। ਤੇ ਅੱਜ ਨਾ ਇੱਕ ਟੈਂਕੀ ਤਿਆਰ ਕਰੀ ਹੈ, ਮੇਨ ਤੁਹਾਨੂੰ ਆਪਾਂ ਟੈਂਕੀ ਦਿਖਾਉਣੀ ਹੈ ਅੱਜ। ਟੈਂਕੀ 'ਚ ਸਮਾਨ ਬੜਾ ਟੌਪ ਦਾ ਲੱਗਿਆ ਹੋਇਆ, ਗੰਨ ਗੁੰਨ ਲੱਗੀ ਵੀ ਐਨ ਪੂਰੀ ਟੌਪ ਦੀ ਹੈ। ਤੇ ਮੇਨ ਦਿਖਾਉਣੀ ਆਪਾਂ FIBER ਵਾਲੀ ਹੈ ਇਹ। ਹੋ ਜੀ ਠੀਕ ਠਾਕ ਹੋ?
ਐਨ ਵਧੀਆ, ਤੂੰ ਸੁਣਾ ਦੇ ਮੇਰੇ।
ਮੈਂ ZANDU ਵਾਲਿਆਂ ਦੀ ਗੱਲ ਕਰਕੇ ਹਟਿਆ, ਮੈਂ ZANDU ਦੇ ਸ਼ੌਕੀਨ ਹੈ।
ਹਾਂ,
ਜਿਹੜੀ ਟਰਾਲੀ ਦੀ ਤੁਸੀਂ ਅਸਲ 'ਚ ਵੀਡੀਓ ਦੇਖਦੇ ਆ ਡਬਲ ਧੂਰੇ ਵਾਲੀ, ਕਿੰਨੇ ਫੁੱਟੀ ਜੀ ਉਹ?
ਛ
26। ਹਾਂ 26, ਮੈਂ 24 ਸਮਝੀ ਜਾਂਦਾ ਤਾ।
ਨਹੀਂ ਛ
26 ਫੁੱਟੀ ਟਰਾਲੀ ZANDU ਵਾਲਿਆਂ ਦੀ, ਜਿਹੜੀ ਉਹ ਮਤਲਬ ਝੂਲਾ ਟਾਈਪ ਬਣੀ ਵੀ ਆ। ਹੋ ਗਏ 3 ਤੋਂ 4 ਸਾਲ ਮੈਨੂੰ ਲੱਗਦਾ, ਚੌਥਾ ਸਾਲ ਲੱਗ ਗਿਆ।
ਹਾਂ, ਚੌਥਾ ਸਾਲ।
ਕਿੰਨਾ ਵਜਨ ਢੋਂਦੇ ਰਹੇ ਜੀ ਉਹਦੇ 'ਚ?
ਬਥੇਰਾ ਪਾ ਲਈਦਾ,
ਮਤਲਬ ਇੱਕ ਆਈਡੀਆ ਵੀ ਜਿਵੇਂ ਗੰਨਾ ਢੋਂਦੇ ਤੁਸੀਂ ਗੰਨਾ
300 ਕੁਆਂਟਲ ਨਾਰਮਲ।
300 ਕੁਆਂਟਲ
ਹਾਂ, ਉੱਦਾਂ ਚਾਰ ਜਿੰਨਾ ਮਰਜ਼ੀ ਪਾ ਲਓ, ਵਜਨ ਦੇ ਪਰਚੀ ਦੇ ਮੁਤਾਬਕ।
ਪਰਚੀ ਦੇ ਮੁਤਾਬਕ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਟੈਂਕੀ ਦੀਆਂ, ਬਹੁਤ ਸੋਹਣੀ ਟੈਂਕੀ ਹੈ ਇਹ।
ਹਾਂ, ਧੰਨਵਾਦ ਵਾਹਿਗੁਰੂ ਜੀ।
ਫਿਰ ਨੋਵੋ ਨਾਲ ਦਾ ਰੰਗ ਕਰਾਇਆ ਨਾ, ਥੋੜਾ ਥੋੜਾ ਮੈਚ ਕਰਦਾ।
ਹਾਂ, ਬਸ ਨਾਲ ZANDU ਵਾਲੇ ਸ਼ੌਕੀਨ ਨੇ।
ਹਾਂ ਨੋਵੋ ਦਿਖਾ ਦੇ ਕਿਉਂਕਿ ਇੱਧਰ ਨੂੰ, ਤੇ ਉਸ ਤੋਂ ਬਾਅਦ ਹੁੱਕ ਵੀ ਦਿਖਾਉਣੀ ਹੈ ਥੋੜੀ ਜਿਹੀ ਆਪਾਂ ਨੇ ਜਿਹੜੀ ਚੱਲਦੀ ਹੈ ਟਰਾਲੀ 'ਚ।
26 ਫੁੱਟੀ ਨਾਲ।
ਹਾਂ ਤੇ ਅੱਛਾ ਹੁਣ ਆਪਾਂ ਖੜੇ ਕਿੱਥੇ ਇਸ ਟਾਈਮ ਹੁਣ ਆਪਾਂ?
ਇਹ ਆਪਾਂ GT road ਤੇ ਖੜੇ ਆ, ਖਾਨਪੁਰ ਵਾਲੇ ਪੁਲ ਦੇ ਸਾਹਮਣੇ।
ਹਾਂ ਖਾਨਪੁਰ ਵਾਲੇ ਪੁਲ ਦੇ ਸਾਹਮਣੇ।
ਹਾਂ ਬਿਲਕੁਲ,
ਠੀਕ ਹੈ। ਤੇ ਇੱਧਰ ਮਤਲਬ ਉਹ ਸੈਪਰੇਟ ਆ ਗਿਆ ਵੀਰ ਉਹਨਾਂ ਦਾ ਕੰਮ।
ਹਾਂ ਬਿਲਕੁਲ, ਹਾਂਜੀ ਹਾਂਜੀ ਸਰ।
ਠੀਕ ਹੈ ਠੀਕ ਹੈ। ਅੱਛਾ ਟੈਂਕੀ ਦੀ ਖਾਸੀਅਤ ਕੀ ਹੈ? ਤੁਸੀਂ ਇਹ 'ਚ ਦੂਜੀ ਤੁਹਾਡੇ ਕੋਲ ਪਹਿਲਾਂ ਵੀ ਐਂ ਡੀਜ਼ਲ ਟੈਂਕੀ ਹੈਗੀ ਤੇ ਆ, ਤੁਸੀਂ ਹੁਣ ਇਹਦੇ 'ਚ ਕੀ ਮਤਲਬ ਇੱਕ ਤਾਂ ਪੰਪ ਲਵਾ ਲਿਆ ਹਨਾ, ਮੈਨੂੰ FIBER ਵਾਲਾ ਦੱਸੋ ਵੀ FIBER ਵਾਲੀ 'ਚ ਆਉਣ ਦਾ ਕੀ ਕਾਰਨ ਹੈ ਵੀ ਤੁਸੀਂ ਲੋਹੇ ਵਾਲੀ 'ਚ ਕਿਉਂ ਨਹੀਂ ਬਣਾਈ ਹੈਗੀ?
ਉਹ ਲੋਹੇ ਦੀ ਸੀ, ਪੰਪ ਲਵਾ ਲਿਆ, ਖੜ ਜਾ ਬਾਹਰ। ਥੋੜਾ ਵਧੀਆ ਲੱਗਿਆ ਮੈਨੂੰ ਮਟੀਰੀਅਲ।
ਇਹਦਾ ਮਟੀਰੀਅਲ ਵਧੀਆ ਓਰੀਐਂਟ ਦਾ।
ਓਰੀਐਂਟ ਦੀ ਟੈਂਕ ਹੈ ਇਹ,
ਕਿੰਨੇ ਲੀਟਰ ਵਾਲਾ?
1500 ਲੀਟਰ ਦਾ ਜੀ।
1500 ਲੀਟਰ।
1500 ਲੀਟਰ ਇਹਨੂੰ ਉੱਪਰ ਤੱਕ।
ਉੱਪਰ ਤੱਕ। ਆਹ ਦੇਖੋ, ਆਹ ਨੰਬਰ ਲੱਗੇ ਹੋਏ 1200 ਆ।
ਠੀਕ ਹੈ। ਇਹ ਇਕੱਲੀ ਡੀਜ਼ਲ ਵਾਸਤੇ ਲਈ ਹੈ ਜਾਂ ਹੋਰ ਵੀ ਕੰਮ ਲੈਣ?
ਇਹ ਇਕੱਲੀ ਡੀਜ਼ਲ, ਕੱਲਾ ਡੀਜ਼ਲ
ਕੱਲਾ ਡੀਜ਼ਲ ਆਪਾਂ ਨੇ। ਪਾਣੀ ਪੂਣੀ ਥੱਲੇ ਜੇ ਮਤਲਬ ਕੁਝ ਆਪਾਂ ਨੇ ਤੇਲ ਤੋਂ ਥੱਲੇ ਕੱਢਣਾ, ਪਿੱਛੇ ਨੂੰ ਸਪਲਾਈ ਹੈਗੀ ਪੂਰੀ।
ਨਾ, ਕੋਈ ਪੁਆਇੰਟ ਹੀ ਨਹੀਂ ਦਿੱਤਾ ਵੀਰੇ।
ਬੰਦੇ ਕਰਤੀ ਜਮਾਂ ਹੀ
ਬੰਦੇ ਕਰਦਾ ਜੇ ਥੱਲੇ ਪੁਆਇੰਟ ਦੇ ਦੇ, ਲੀਕੇਜ ਹੀ ਨਹੀਂ ਮੁੱਕਦੀ ਸਾਰੀ।
ਲੀਕੇਜ ਆ, ਇਹ ਤਾਂ ਗੱਲ ਹੈ।
ਹਾਂ, ਸਾਰੀ ਸਪਲਾਈ ਉੱਪਰੋਂ ਹੀ ਦਿੱਤੀ ਆਪਾਂ,
ਉੱਪਰੋਂ ਇਹ ਹੈ ਬਸ ਫਿਰ ਜਣੀ ਲੀਕੇਜ ਕਰਕੇ ਥੱਲੇ ਪੁਆਇੰਟ ਨਹੀਂ ਕੋਈ।
ਉੱਪਰੋਂ ਹੀ ਪਾਉਣਾ, ਥੱਲੇ ਕੋਈ ਪੁਆਇੰਟ ਨਹੀਂ ਦਿੱਤਾ ਜੀ।
ਮੈਂ ਨਾ ਆਉਂਦੀ ਸਾਰ ਗੋਗੀ ਆਹ ਦੇਖੀ, ਉਰੇ ਪਹਿਲਾਂ ਮਸ਼ੀਨ ਲੱਗੀ ਵੀ, ਮੈਂ ਆਉਂਦੀ ਸਾਰ ਆਹ ਦੇਖੀ ਗੋਗੀ ਇੱਧਰਲੇ ਪਾਸੇ ਆ, ਇਹਦੀ ਮੋਟਰ ਬੜੀ ਹੈ।
ਉਹ ਚਾਬੀ ਰਹਿ ਗਈ।
ਆਮ ਕਰਕੇ ਨਾ ਮੇਰੇ ਕੋਲ ਵੀ ਪੰਪ ਹੈਗਾ ਦੂਜਾ
ਇਹ ਟੂਲੂ ਪੰਪ ਵਾਲੀ ਆ ਇਹ।
ਓਕੇ,
ਆਟੋ ਕੱਟ ਵਾਲਾ, ਹੁਣ ਇਹਦੀਆਂ ਮੋਟਰਾਂ ਛੋਟੀਆਂ, ਮੈਨੂੰ ਐਂ ਵੀ ਲੱਗਦਾ ਵੀ ਇਹ ਪਾਉਂਦਾ ਵੀ ਸਪੀਡ 'ਚ ਹੋਊਗਾ ਇਹ, ਹੈਨਾ?
ਬਿਲਕੁਲ ਜੀ, ਬਿਲਕੁਲ। ਹਾਂ ਜੀ, ਮੋਟਰ ਗਰਮ ਵੀ ਨਹੀਂ ਹੋਣੀ ਜੀ,
ਇਹ ਵਿੱਚੇ ਸਾਰੀ ਇਹਨੂੰ ਗਰਮ ਵੀ ਨਹੀਂ ਹੋਣਾ।
ਮੋਟਰ ਵੱਡੀ ਹੈ ਇਹ ਆਮ ਨਾਲੋਂ।
ਇਹਦੀ ਫਿਰ ਚੱਲਣ ਦੀ ਸਪਲਾਈ
ਆ ਦੇਖੋ ਪੁਆਇੰਟ ਪਲੱਗ ਬਿਜਲੀ ਵਾਲਾ।
ਅੱਛਾ, ਬਿਜਲੀ ਨਾਲ। ਠੀਕ।
ਘਰ ਵਾਲੀ ਘਰ ਦੀ ਸਪਲਾਈ ਤੋਂ।
ਹਾਂਜੀ ਹਾਂਜੀ ਹਾਂਜੀ, ਇਹ ਮਹੀਨੇ ਦੀ ਉਹ ਦਿੰਦੇ ਆ ਵੀ, ਉਹ ਕਹਿੰਦੇ ਕਿਤੇ ਨਹੀਂ ਹਿਲਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮਤਲਬ ਸੀਜ਼ਨ ਦੀ ਦੇ ਜਾਂਦੀ ਹੋਈ ਕਿਤੇ ਨਹੀਂ, ਕੇਅਰ 'ਚ ਰਹੇ ਨਾ ਜਿਵੇਂ ਆ ਤੁਹਾਡੀ ਫਿਕਸ।
ਹਾਂ, ਕਿਤੇ ਨਹੀਂ ਜਾਂਦੀ। ਹਾਂ, ਇਹਨੂੰ ਇੱਕ ਆਹ ਫਿਲਟਰ ਵੀ ਆ ਗਿਆ ਦਿਲਪ੍ਰੀਤ,
ਅੱਛਾ, ਦੂਜਾ ਆਪਣਾ ਤੇਲ ਪਾਉਣ ਫਿਰ ਇਹ ਤਾਂ ਫਿਲਟਰ ਆ ਗਿਆ, ਹਾਂ ਉਹ ਵਿੱਚ ਵੀ ਹੋਊਗਾ।
ਇੱਥੇ ਇਹਦੇ ਨਾਲ ਹੀ। ਹਾਂ, ਇੱਕ ਇਹਦੇ ਟੈਂਕ ਦੇ ਵਿੱਚ ਆ ਗਿਆ ਨਾ, ਵਿੱਚ ਵੀ ਆ ਗਿਆ।
ਬਸ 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 ਬਰੀਕ ਜਾਲੀ ਵਾਲਾ। ਉਹ ਤੋਂ ਬਾਅਦ ਜਿਵੇਂ ਆਪਾਂ ਪਾਉਣਾ ਇੱਕ, ਤੁਸੀਂ ਵੀ ਆਹ ਧਿਆਨ ਰੱਖਿਆ ਕਰੋ, ਗਾਹਾਂ ਇਹਦੇ ਮੂਹਰੇ ਵੀ ਲਾਇਆ ਕਰੋ, ਜਿਵੇਂ ਕੀਪ ਕੂਪ ਚ ਆਪਾਂ ਲਾਉਂਦੇ
ਹਾਂ, ਓਕੇ। ਨਾ ਨਾ, ਉਹ ਟੀਪ ਤਾਂ ਰੱਖਦੇ ਹੀ ਆਪਾਂ ਐਸਟੀਮੇਟ ਵੀਰੇ।
ਹਾਂ, ਕੀਪ ਰੱਖ ਕੇ ਉਹ ਕਿਸੇ ਨੇ ਬਣਾਉਣੀ ਆ ਹੁਣ ਜੇ ਕਿਸੇ ਨੇ ਆਉਣਾ
ਕੋਈ ਮੇਰੀ ਗੱਲ ਸੁਣੋ, ZANDU ਵਾਲਿਆਂ ਨਾਲ ਸੰਪਰਕ ਹੈ ਜੇ, ਕੁਛ ਵੀ ਨਹੀਂ, ਇਹਨਾਂ ਨੇ ਤਾਂ ਇੱਕ ਬਣਾ ਕੇ ਤੋਹਫਾ ਦੇਤਾ।
ਹਲੇ ਕੋਈ, ਬਸ ਤੋਹਫੇ ਵਜੋਂ ਜਾ ਰਹੀ ਹੈ ਹਲੇ।
ਹਾਂ ਬਸ, ਕੋਈ ਨਹੀਂ, ਇਹਨਾਂ ਨਾਲ ਤਾਂ ਪਿਆਰ ਆ।
ਟਾਇਰ ਟੂਰ ਤੁਸੀਂ ਆਪ ਲਿਆ ਕੇ ਦਿੱਤੇ?
ਟਾਇਰ ਆਪਣੇ ਲਿਆਂਦੇ, ਗਾਡਰ ਆਪਣਾ ਸੀ
ਠੀਕ ਹੈ। ਵਜਨ ਬੁਜਨ ਚ ਕਿੰਨੀ ਕੁ ਗਈ ਹੂੰ ਐਸਟੀਮੇਟ ਕੋਈ?
ਤੇ ਵੇਟ ਕਰਾਇਆ ਨਹੀਂ ਅਜੇ, ਕੁਛ ਨਹੀਂ ਕਰਾਇਆ, ਲੈਣੇ ਆ।
ਅਜੇ ਕੁਛ ਨਹੀਂ ਕਰਾਇਆ, ਬਸ ਹਲੇ ਤਾਂ ਲੈਣੇ ਆਏ ਆ ਸਮਝ ਲਓ, ਇੱਥੇ ਲੈਣੇ ਆਏ ਆ।
ਲੈ ਵੀ ਗੋਪੀ, ਉਹਨੂੰ ਦਿਖਾ ਦੇ ਸਾਨੂੰ,
ਹਾਂ, ਤੇ ਬਾਕੀ ਬਈ ਪਹੁੰਚੇ ਆ ਵੀਰ ਹੁਣੀ ਸਾਰੇ ਆਪਣੇ ਜਿੰਨੇ ਵੀ, ਇਹ ਸਾਰਾ ਬਈ ਮਹਿੰਦਰੇ ਵਾਲਾ ਗਰੁੱਪ ਹੈ
ਉਹਨਾਂ ਨਾਲ ਵੀ ਕਰੋ ਉਧਰ। ਉਹ ਹਾਂ, ਉਹ ਦਿਲ ਲੱਗਿਆ ਪਿਆ
ਇਹ ਜਿੰਨੇ ਵੀ ਐ ਮਹਿੰਦਰਾ ਟਰੈਕਟਰ ਲਵਰ ਵੀ ਆ, ਸਾਰਿਆਂ ਕੋਲ ਮਹਿੰਦਰਾ ਦੇ ਹੀ ਟਰੈਕਟਰ ਹੈ ਤੇ ਮਹਿੰਦਰੇ ਵਾਲੇ ਸਾਰੇ ਪਾਸੇ ਜਾਂਦੇ ਆ, ਕਿਤੇ ਟਰੈਕਟਰ ਦੀ ਡਿਲੀਵਰੀ ਲੈਣੀ ਹੈ ਉੱਥੇ ਵੀ ਸਾਰੇ ਚਿਹਰੇ ਇਹੀ ਮਿਲਣਗੇ, ਕਿਤੇ ਵੀ ਚਲੇ ਜਾਓ ਇੰਪਲੀਮੈਂਟ ਲੈਣ ਜਾਣਾ।
ਸਾਰਾ।
ਅਸਲ 'ਚ ਗੱਲ ਖੁਸ਼ੀ ਦੀ ਆ ਜਾਂਦੀ ਹੈ।
ਖੁਸ਼ੀ ਦੀ,
ਮੈਂ ਉਹੀ ਗੱਲ ਇਹਨੂੰ ਦੱਸਦਾ ਹੁੰਦਾ, ਮੈਂ ਕਿਹਾ ਖੁਸ਼ੀ ਮਨਾਉਣੀ ਵੀ ਚਾਹੀਦੀ ਹੈ, ਚਾਹੇ ਆਪਾਂ ਸਾਈਕਲ ਲਈਏ ਚਾਹੇ ਵੱਡੀ ਗੱਡੀ ਲਈਏ, ਉਹ ਸਮੇਂ ਨੂੰ ਕਦੇ ਵੀ ਭੁੱਲਣਾ ਵੀ ਨਹੀਂ ਚਾਹੀਦਾ, ਹੈ ਨਾ ਜੀ?
ਬਿਲਕੁਲ ਬਿਲਕੁਲ ਨਹੀਂ ਭੁੱਲਣਾ। ਹੌਲੀ ਹੌਲੀ ਚੱਲਦਾ ਹੈ ਨਾ ਗਰੋ ਕੇਨੀਆਂ ਕੇਨੀਆਂ ਡਰਮ, ਫਿਰ ਟੈਂਕੀਆਂ, ਹੌਲੀ ਹੌਲੀ ਡਰਮ।
ਬਹੁਤ ਤੁਸੀਂ ਐਂ ਦੇਖੋ ਵੀ ਗਰੋ ਕਿਵੇਂ ਕਰੇ ਆਪਾਂ ਨੇ, ਮਿਹਨਤ ਕਰਕੇ ਆਏ ਆ ਇੱਥੇ ਤੱਕ, ਹਾਂ ਕਿਤੇ ਪੂਰੇ ਤੱਕ ਪਹੁੰਚੇ। ਹੁਣ ਇਹ ਦੇਖ ਲਓ ਮਹਾਰਾਜ ਨੇ ਹੁਣ ਕਿੱਡੇ ਕਿੱਡੇ ਪਹਿਲਾਂ
ਤੇ ਅੰਕਲ ਇੰਨੀ ਕੁ ਚੀਜ਼ ਆ, ਖੁਸ਼ੀ ਬਹੁਤ ਹੁੰਦੀ ਹੈ, ਖੁਸ਼ੀ
ਹਾਂ, ਖੁਸ਼ੀ ਤਾਂ ਖੁਸ਼ੀ
ਖੁਸ਼ੀ ਤਾਂ ਹੁੰਦੀ ਆ, ਖੁਸ਼ੀ
ਬਹੁਤ ਹੁੰਦੀ ਹੈ।
ਹੈ ਹਨਾ।
ਮੈਨੂੰ ਰਣਵੀਰ ਨੇ ਕੱਲ੍ਹ ਫੋਨ ਕਰਿਆ।
ਤਾਂ ਹੁੰਦੀ ਆ।
ਹਾਂ
ਹੁਣ ਅੱਜ ਵੀ ਡਿਲੀਵਰੀ ਕਦੋਂ ਦੀ ਤੀ?
ਹਾਂ,
ਹਾਂ, ਆਪਣੇ ਕਰਕੇ ਹੁਣ ਤੱਕ ਖੜੇ ਆ।
ਮਹਾ ਵੀ ਆ ਗਏ, ਆ ਗਏ।
ਪੌਣਾ ਘੰਟਾ ਤਾਂ ਅਸੀਂ ਉਹ ਇਹੀ ਵਿਚਾਰੇ ਖੜੇ ਵੇਟ ਕਰਦੇ ਹਾਂ ਦਵਿੰਦਰ ਨਾਲ
ਇੱਕ ਹਾਂ ਟ੍ਰੈਫਿਕ ਬਹੁਤ ਹੋ ਗਈ ਤੀ ਜੀ, ਟ੍ਰੈਫਿਕ ਕਰਕੇ। ਇਹ ਆ ਸਾਡਾ ਵੀਰ ਪੈਸਟੀਸਾਈਡ ਵਾਲਾ ਤੇ
ਬਸ
ਕ੍ਰੋਪ ਇਨਫੋਰਮੇਸ਼ਨ ਹੈ ਇਹ।
ਬਾਕੀ ਹਾਂ, ਤੇ ਵੀਰ ਦੀ ਦਵਾਈਆਂ ਦੀ ਦੁਕਾਨ ਹੈ, ਖੇਤੀਬਾੜੀ ਵਾਲਾ ਸਟੋਰ ਹੈ।
ਹੋ ਜਾ ਗੁਰਸੇਵਕ ਨਾਲ ਨੂੰ, ਪੈਸਟੀਸਾਈਡ ਵਾਲੇ ਦੇ ਨਾਲ। ਹਾਂਜੀ,
ਹੁਣ ਮਾੜਾ ਮੋਟਾ ZANDU ਤੋਂ ਹੋਰ ਆਲੇ ਦੁਆਲੇ ਨੂੰ ਵੀ ਜਾ ਲੈਣ ਦੋ ਅੰਕਲ ਉਹਨਾਂ ਨੂੰ ਕਿਤੇ, ਕਿ ਹੁਣ ਬਸ ਪੱਕਾ ਇੱਥੇ ਹੀ ਕਰਤਾ ਵੀ ਟਰੈਕਟਰ 'ਚ ਮਹਿੰਦਰਾ।
ਇਹਨਾਂ ਸਾਰੀ ਚੀਜ਼ਾਂ ਹੀ ਇਹਨਾਂ ਦੀਆਂ ZANDU ਦੀਆਂ ਬਣਾਈਆਂ ਵੇ, ਸਾਰਾ ਸਮਾਨ ਸੰਦਾ ਜਿੰਨਾ ਵੀ ਆ ZANDU ਦਾ ਹੀ ਬਣਿਆ ਹੋਇਆ।
<laughs> ਮੈਂ ਹੱਸਦਾ ਤਾਂ, ਮੈਂ ਉਹੀ ਗੱਲ ਕਰਦਾ ਤਾ, ਮਾਂ ਵੀ ਟਰਾਲੀ ਦੀ ਮਾਂ ਵੀ ਦੇ ਲਓ ਜਿਹੜੀ ਚਰਚ ਦੇ ਪੂਰੇ ਇੱਕ ਵਾਰ ਤਾਂ ਪੰਜਾਬ ਲੈਵਲ 'ਚ ਵੱਡੇ ਤਕੜੇ ਲੈਵਲ ਤੇ ਹੋਏ ਤੇ ਸਭ ਤੋਂ ਪਹਿਲੀ ਟਰਾਲੀ।
ਹਾਂਜੀ, ਉਹ ਸਭ ਤੋਂ ਪਹਿਲੀ ਟਰਾਲੀ ਸੀ ਗੱਬੇ ਹਿੱਸੇ ਵਾਲੀ। ਹਾਂ, ਸਭ ਤੋਂ ਪਹਿਲੀ ZANDU ਨੇ ਬਣਾਈ, ਇਹਦੇ ਨਾਲ ਦੀ ਤਿਆਰ ਹੋ ਰਹੀ ਆ ਹੁਣ।
ਬਾਕੀ ਉਹ ਮੁੰਡੇ ਨਾਲ ਕਰਾਉਂਦੇ ਆ ਗੱਲ।
ਹਾਂ ਠੀਕ ਹੈ ਜੀ।
ਕੀ ਬਣਨੀ ਆ ਕਿ ਬਣਨੀ ਹੈ? ਪਤਾ ਨਹੀਂ ਤਾਂ ਕਿੱਥੇ ਆ।
ਢਿੱਡ ਖਿੱਚ ਕੇ। ਸ਼ਾਬਾਸ਼। ਅੱਧਾ ਕੁ ਦੇ ਦੇ ਬੁੱਧੀ, ਅੱਧਾ ਕੁ, ਅੱਧਾ, ਅੱਧਾ, ਅੱਧਾ।
ਦੇ ਦੋ।
ਨਹੀਂ, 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 ਨਹੀਂ। ਵਾਹਿਗੁਰੂ ਸ਼ਾਂਤੀ ਰੱਖੇ ਮਹਾਰਾਜ।
ਹਾਂਜੀ ਵੀਰੇ।
ਵਧੀਆ ਚੱਲੇ ਮਸ਼ੀਨ, ਭਰ ਭਰ ਰੱਖੋ ਟੈਂਕੀਆਂ।
ਇਹ ਵੀਰ ਜੀ ਕਹਿੰਦਾ ਵੀ ਭਰੀਓ ਰਹੇ ਇਹ ਕਹਿੰਦਾ।
ਉਧਰ ਤੇ
ਇਹ ਬਾਈ ਗੰਨੇ ਤੇ ਚੱਲਦਾ, ਜ਼ਬਰਦਸਤ ਚੀਜ਼ ਆ ਇਹ। ਦੇਖੋ ਰੋਹਬ ਫੇਰ ਟਰਾਲੀ ਦਾ। ਚੱਕਲ ਫਾਰਮ, ਚੱਕਲ ਫਾਰਮ। ਲਾਈਟਾਂ ਲੂਟਾਂ ਪੂਰੀਆਂ, ਲਾਈਟਾਂ ਹਲੇ ਖੁੱਲੀਆਂ, ਤਾਰਾਂ ਖੁੱਲੀਆਂ ਥੱਲੇ।
ਲਵਾਣੀ ਆ ਸਪਲਾਈ।
ਅੱਛਾ, ਹਲੇ ਸਪਲਾਈ ਚਲਾਉਣੀ ਹੈ, ਇਲੈਕਟ੍ਰੀਸ਼ੀਅਨ ਦਾ ਰਹਿ ਗਿਆ ਕੰਮ।
ਹਾਂ, ਇਲੈਕਟ੍ਰੀਸ਼ਨ ਲਈ ਰਹਿ ਗਿਆ, ਜੋੜਨੇ ਨੂੰ ਰਹਿ ਗਈ ਆ।
ਬਸ, ਬਸ, ਬਸ। ਪਰ ਐਂ ਆ ਵੀ ਚੀਜ਼ ਦਾ ਘਰੇ ਖੜੀ ਦਾ ਰੋਹਬ ਹੈ, ਰੋਹਬ ਹੈ ਪੂਰਾ।
ਬਸ। ਬਸ।
ਟੈਂਕੀ ਪਲਾਸਟਿਕ ਵਾਲੀ ਓ ਚਾਹੀਦੀ ਆ, ਬਹੁਤ ਵਧੀਆ।
ਹਾਂ।
ਨਾਲੇ ਵਿੱਚ ਮੋਇਸਚਰਾਈਜ਼ਰ ਨਹੀਂ ਬਣਦਾ ਜਿਹੜਾ ਵਿੱਚ ਬਣ ਜਾਂਦਾ ਨਾ ਤਾਂ ਪਾਣੀ ਦੇ ਧੱਬੇ
ਚਾਹੀਦੀ ਪਲਾਸਟਿਕ ਦੀ ਉਹ। ਬਸ, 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 ਸਭ ਤੋਂ ਬਾਈ
ਹਾਂ ਹਾਂ ਹਾਂ।
ਜੇ, ਉਹ ਨਹੀਂ ਬਣਦੇ ਪਲਾਸਟਿਕ।
ਉਹ ਨਹੀਂ ਬਣਦੇ, ਹਾਂ।
ਸਭ ਤੋਂ ਵਧੀਆ ਰਹਿੰਦੀ ਹੈ।
ਨਾਲੇ ਉਹ ਵੀ ਗੋਗੀ ਫੁੱਟਣ ਫਟ ਬਾ, ਟੈਂਕ ਵੀ ਵਧੀਆ ਹੈ।
ਹੈਵੀ ਓਰੀਐਂਟ ਦਾ ਟੈਂਕ ਆਪਾਂ ਨੇ ਸਪਰੇਅ ਵਾਲਾ ਵੀ ਇਹੋ ਜਿਹਾ ਹੀ ਬਣਾਇਆ।